ਦੀਵਿਆਂ ਦੀ ਰੋਸ਼ਨੀ ਦੇ ਵਿੱਚ ਨਹਾਈ ਹੋਈ ਅਯੁੱਧਿਆ, ਰੋਸ਼ਨੀ ਦੀ ਰੋਸ਼ਨਾਹਟ ਦੇ ਵਿੱਚ ਨਹਾਈ ਹੋਈ ਅਯੁੱਧਿਆ ਵਾਕਈ ਆਪਣੇ ਆਪ ਦੇ ਵਿੱਚ ਅਦਭੁਤ ਦ੍ਰਿਸ਼ ਪੇਸ਼ ਕਰ ਰਹੀ ਹੈ ਔਰ ਹਰ ਪਾਸੇ ਇੱਕ ਅਜਿਹਾ ਦ੍ਰਿਸ਼ ਵੇਖਣ ਨੂੰ ਮਿਲਦਾ, ਹਰ ਪਾਸੇ ਇੱਕ ਅਜਿਹੀ ਤਸਵੀਰ ਵੇਖਣ ਨੂੰ ਮਿਲਦੀ ਹੈ ਜਿਹੜੀ ਨਾ ਸ਼ਾਇਦ ਹਰਫਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਬਿਆਨ ਕੀਤੀ ਜਾ ਸਕਦੀ ਹੈ, ਪਰ ਫਿਰ ਵੀ ਉਹ ਤਸਵੀਰਾਂ ਦੇ ਰਾਹੀਂ ਤੁਹਾਨੂੰ ਵਿਖਾਉਣ ਦਾ ਯਤਨ ਜ਼ਰੂਰ ਕੀਤਾ ਜਾ ਸਕਦਾ ਹੈ। ਤ੍ਰੇਤਾ ਯੁੱਗ ਦੇ ਨਾਲ ਜੋੜਨ ਦਾ ਜਿਹੜਾ ਇੱਕ ਯਤਨ ਕੀਤਾ ਗਿਆ ਹੈ ਸਰਕਾਰ ਵੱਲੋਂ, ਜੋ ਬੰਦੋਬਸਤ ਕੀਤੇ ਗਏ ਨੇ ਕਿ ਭਗਵਾਨ ਰਾਮ ਦੇ ਨਾਲ ਇੱਕ ਕਨੈਕਟ ਫੀਲ ਕੀਤਾ ਜਾ ਸਕੇ, ਮਰਿਆਦਾ ਪੁਰਸ਼ੋਤਮ ਦੀ ਜੋ ਮਰਿਆਦਾ ਸੀ ਉਸ ਦਾ ਬਖਾਨ ਕੀਤਾ ਜਾਵੇ, ਉਹੀ ਤਸਵੀਰਾਂ ਸਾਡੇ ਪਿੱਛੇ ਤੁਸੀਂ ਵੇਖ ਪਾ ਰਹੇ ਹੋ। ਭਗਵਾਨ ਰਾਮ ਦੇ ਪੂਰੇ ਜੀਵਨ ਕਾਲ ਨੂੰ ਦਰਸਾਉਂਦੀ ਝਾਕੀ ਪੇਸ਼ ਕੀਤੀ ਜਾ ਰਹੀ ਹੈ ਔਰ ਇਸ ਵੇਲੇ ਲੇਜ਼ਰ ਸ਼ੋਅ ਚੱਲ ਰਿਹਾ ਔਰ ਲੇਜ਼ਰ ਸ਼ੋਅ ਦੇ ਨਾਲ ਜਿਹੜੇ ਗੀਤ ਕੰਨਾਂ ਦੇ ਵਿੱਚ ਰਸ ਘੋਲ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਬੜੇ ਅਦਭੁਤ ਨੇ। ਇਸ ਦੇ ਨਾਲ ਹੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਹੀ ਬੜੇ ਜਾਹੋ ਜਲਾਲ ਦੇ ਨਾਲ ਨੇਪਰੇ ਚਾੜਿਆ ਗਿਆ, ਮੁੜ ਮੁੜ ਕੇ ਜ਼ਰੂਰ ਆਏਗਾ ਕਿ ਵਾਕਈ ਜੀ ਇਹੀ ਉਹ ਸਮਾਂ ਸੀ, ਇਹੀ ਉਹ ਪਲ ਸੀ, ਇਹੀ ਉਹ ਘੜੀ ਸੀ ਜਿਸ ਦਾ ਉਹਨਾਂ ਨੂੰ ਬੇਸਬਰੀ ਤੋਂ ਸੀ ਇੰਤਜ਼ਾਰ। ਉਹ ਤਸਵੀਰਾਂ, ਉਹ ਜਿਹੜੀਆਂ ਦਰਸ਼ਕ ਉਹਨਾਂ ਆਪਣੇ ਦਿਲ ਦੇ ਵਿੱਚ ਕੈਦ ਕਰਨਗੇ ਜਾਂ ਜਿਹੜੇ ਸ਼ਰਧਾਲੂ ਆਪਣੇ ਦਿਲ ਦੇ ਵਿੱਚ ਕੈਦ ਕਰਕੇ ਲੈ ਗਏ, ਉਹ ਆਪਣੇ ਲੰਬੇ ਸਮੇਂ ਤੱਕ ਸ਼ਾਇਦ ਭੁੱਲ ਨਹੀਂ ਪਾਣਗੇ, ਕਿਉਂਕਿ ਉਹਨਾਂ ਦੇ ਜੀਵਨ ਕਾਲ ਦਾ ਇਹ ਇੱਕ ਇਤਿਹਾਸਕ ਲਮਹਾ ਉਹ ਆਪਣੇ ਅੱਖਾਂ ਦੇ ਨਾਲ ਵੇਖ ਪਾ ਰਹੇ ਨੇ। ਹੋਰ ਬੜਾ ਕੁਝ ਅੱਗੇ ਵੇਖਣ ਨੂੰ ਮਿਲੇਗਾ, ਕਿਸ ਢੰਗ ਦੇ ਨਾਲ ਹੈ, ਇਸ ਨੂੰ ਲੈ ਕੇ ਜਿਹੜੇ ਭਗਤ ਨੇ ਉਹ ਆਪਣੀ ਜ਼ੁਬਾਨੀ ਆਪਣੀ ਹੱਡ ਬੀਤੀ ਬਿਆਨ ਕਰਦੇ ਨੇ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਇਹਨਾਂ ਤਸਵੀਰਾਂ ਦੇ ਨਾਲ ਤੁਹਾਨੂੰ ਛੱਡਦੇ ਚੱਲਦੇ ਹਾਂ। ਕੈਮਰਾਮੈਨ ਸ਼ਸ਼ੀ ਦੇ ਨਾਲ ਅਮਿਤ ਮਲਹੋਤਰਾ, P T C News, Ayodhya, Uttar Pradesh.